ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਤੋਕੜ ਗੱਬਣ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਤਹਿਸੀਲ ਬਾਈ ਫੂਲ, ਨੇੜੇ ਪਿੰਡ ਬਾਈ?
ਫੂਲ ਆ ਵੀਰੇ। ਰਾਮਪੁਰਾ ਫੂਲ ਸ਼ਹਿਰ ਆਪਾਂ ਨੂੰ ਨੇੜੇ ਵੀਰੇ, ਇੱਧਰੋਂ ਸਲਾਪੁਰ ਨੇੜੇ ਆ।
Mobile number?
9039476052।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਆ ਬਾਈ, ਅੱਜ ਛੇਵਾਂ ਦਿਨ ਆ, ਪੰਜਵਾਂ ਛੇਵਾਂ ਦਿਨ ਇਹਨੂੰ ਸੂਈ ਨੂੰ।
ਪੰਜਵਾਂ ਤੋਂ ਛੇਵਾਂ ਦਿਨ, ਦੂਜਾ ਸੂਆ।
ਹਾਂ, ਅੱਜ ਹੀ ਆ ਆਪਣੇ ਕੋਲ, ਠੰਡੀ ਸੀਲ ਆ ਬਾਈ। ਮਾਲਕ 17 ਕਿਲੋ ਬੋਲਾ ਦਾ ਮੰਨ ਕੇ ਦੁੱਧ ਹੀ ਸੀ, ਆਪਾਂ 15 ਮੰਨ ਕੇ ਲਿਆ ਯਾਰ, ਠੰਡੀ ਸੀਲ ਆ।
ਠੰਡੀ ਸੀ ਜਿਵੇਂ ਮਰਜ਼ੀ ਬੈਠਾ ਰਹੇ, ਕਹਿੰਦੀ ਕੁਛ ਨਹੀਂ ਹਨਾ।
ਲੈ ਲੈ
ਲੈ ਥਣ ਦੇਖੋ ਬਾਈ, ਚਵਾਈ ਬੜੀ ਚੰਗੀ ਆ ਯਾਰ ਹਨਾ। ਚੋਣ ਕਰਮ ਵਾਲੀ ਨੂੰ ਬਹੁਤ ਚੰਗਾ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਦੁੱਧ ਦਾ ਇੱਕ ਨੰਬਰ ਆ ਡਾਕਟਰ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਦਿੱਤੀ ਤੇ ਕਿਆ ਬਾਤ ਆ। ਚੋਣ ਬਹੁਤ ਚੰਗਾ ਬਾਈ ਸਾਗਰ ਹਨਾ।
ਦੇ ਦੁੱਧ ਦਾ ਚਵਾਈ ਦਾ ਬਾਈ ਚੰਗਾ, ਲੈ ਦੇਖ ਦੁੱਧ ਜਾਂਦਾ ਡਾਕਟਰ, ਥਣ ਬੜਾ ਚੰਗਾ।
ਲੈ ਪੰਜ ਚਾਰ ਧਾਰਾਂ ਮਾਰੀਆਂ, ਗਲਾਸ ਦੁੱਧ ਦਾ ਕੱਢ ਕੇ ਮਾਰਿਆ ਬਾਈ।
ਬਾਕੀ ਸਿਰੇ ਨਾ ਚਵਾਈ ਆਪਾਂ ਕਰਕੇ ਲਿਆਂਦੀ ਵੀ ਆ, ਅੱਜ ਹੀ ਲਿਆਂਦੀ ਆ।
ਠੀਕ ਆ,
ਦੁੱਧ 15 ਹੀ ਮੰਨ ਲਏ, ਦੁੱਧ 17 ਕਿਲੋ ਦੱਸਦੇ ਅਗਲੇ, 15 ਮੰਨ ਕੇ ਕੋਈ ਮਰਜ਼ੀ ਲੈ ਜੇ।
ਠੀਕ ਆ।
ਦੁੱਧ 20 ਕਿਲੋ ਤੋਂ ਬਾਹਰ ਦੇਣਾ ਜਦੋਂ ਕਾਰ ਕੋਲ ਚੱਲ ਗਿਆ ਬੱਚੀ ਦੇ।
ਠੀਕ ਆ ਬਾਈ, ਖੋਲ ਦੇ ਬਾਈ ਥੋੜੇ ਥੋੜੇ ਕਰ।
ਹਾਂ, ਪੂਰੀ ਵੱਡੀ ਬੁੱਢੀ ਐ ਨਹੀਂ, ਛੋਟੀ ਨਹੀਂ ਡਾਕਟਰ।
ਫੁੱਲ ਕੱਦ ਆ, ਫੁੱਲ ਰਾਜੀ ਆ, ਰੰਗ ਰੂਪ ਚੰਗਾ, ਸੂਈ ਸਵਾਈ ਆ, ਅਡਰ ਚੰਗਾ, ਥਣ ਥੁਣ ਚੰਗਾ ਬਾਈ। ਕਿੰਨਾ ਦੁੱਧ ਦੇ ਦੂ?
20 ਕਿਲੋ ਤੋਂ ਬਾਹਰ ਦੇਣਾ ਡਾਕਟਰ ਇਹਨੇ ਤਾਂ, ਵੱਡੀ ਫੁੱਲ ਆ ਬੱਚੀ। ਇਹਦੇ ਕਹਿੰਦੇ ਨੌ ਹੁਣ ਲੈ ਕੱਚੇ ਥਾਂ ਤੋਂ ਆਈ ਵਿਆ ਦਿਖਾ ਦੇ, ਉਹ ਲੰਕ ਲੁੰਕ ਨਹੀਂ ਮਾਰਦੀ ਵੀ, ਵਧੇ ਹੋਏ ਜ਼ਰੂਰ ਆ ਗਏ ਵੀ ਲਹਾਉਣ ਵਾਲੇ ਆ।
ਵਧੇ ਵੀ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਸੁਨੱਖੀ ਆ ਬਾਈ।
ਹਾਂ,
ਤੇ ਬਾਕੀ ਰਾਜੀ ਰੂਜੀ ਫੁੱਲ ਆ, ਅਡਰ ਕਮਾਲ ਦਾ, ਥੋੜਾ ਸਾਰਾ ਵੀ ਠੀਕ ਆ।
ਠੰਡੀ ਠੰਡੀ ਆਏ ਆ ਡਾਕਟਰ, ਭਾਵੇਂ ਆਈ ਬਹਿ ਜਾ ਲੈ ਇੱਥੇ ਲੈ ਲੇਵਾ ਦੇਖ ਡਾਕਟਰ,
ਲੈ ਬਾਈ ਰੱਸਾ ਛੱਡਤਾ ਬਾਈ ਨੇ ਧੌਣ ਤੇ, ਬਾਈ ਕਹਿੰਦਾ ਐਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ।
ਆਈ ਬਹਿ ਜਾ ਲੈ।
ਕਿਆ ਬਾਤ ਆ, ਠੰਡੀ ਬਹੁਤ ਆ ਯਾਰ ਹਨਾ।
ਠੰਡੀ ਠੰਡੀ ਥਾਣੀ ਬੜਾ ਚੰਗਾ ਲੈ, ਬੜਾ ਚੰਗਾ ਥਾਂ ਤੁਹਾਨੂੰ ਲੱਗਿਆ ਡਾਕਟਰ ਲੈ।
ਠੀਕ ਆ। ਤੇ ਕੀ ਮੁੱਲ ਆ ਜਾਇਜ਼ ਆ ਨਾ?
ਡਾਕਟਰ ਵਾ ਜਾਇਜ਼ ਆ ਮੁੱਲ ਦਾ ਭਾਵੇਂ 70 72 ਕਰਾ ਲੇ, 57,000 ਚ ਛੋੜ ਹੀ ਕਰਨੀ ਮਰਜ਼ੀ ਦੀ।
ਮੁੱਲ ਕਰਾਉਣਾ 70 72 ਕਰਾ ਲਓ ਬਾਈ ਕਹਿੰਦਾ।
ਬੈਠ ਦਾ ਡਾਕਟਰ ਚਾਰ ਦਾ ਸਾਹ ਦੁੱਧ ਤੇ 70,000 ਦੀ ਹੋਈ ਆ, ਗਰੀਬ ਘਰੋਂ ਆਈ ਵੀ ਜੰਮਾ।
57,000 ਚੋਂ ਬਾਈ ਕਹਿੰਦਾ ਛੋੜ ਹੋ ਜੂਗੀ। ਅਡਰ ਚੰਗਾ, ਥਣ ਥੁਣ ਚੰਗਾ, ਮੁੱਠੀ ਵਾਲਾ।
ਚਵਾਈ ਭਾਵੇਂ ਦੋਨੇ ਪਾਸੇ ਤਿੰਨੇ ਮਗਰ ਦੀ ਬਹਿ ਕੇ ਕਰ ਲੈਣੀ, ਠੰਡੀ ਸੀ ਲੈ। ਫੇਰ ਮਾਰਦੇ ਧਾਰਾਂ ਆਪਾਂ ਐਂ ਡਾਕਟਰ ਲੈ।
ਲੈ ਪੁੱਠੇ ਪਾਸੇ ਬਹਿ ਗਿਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਧਾਰਾ ਮਾਰੀ ਚੱਲ, ਚੋਣ ਚਾਣ ਕਰਮ ਵਾਲੀ ਨੂੰ ਪੂਰਾ ਚੰਗਾ ਗਾ।
ਲੈ
ਕਿਆ ਬਾਤ ਆ ਬਾਈ, ਮੁੱਲ ਵੀ ਜਾਇਜ਼ ਹੀ ਆ ਹਨਾ।
ਜਮਾ ਜਾਇਜ਼ ਆ ਡਾਕਟਰ, ਇਦੂੰ ਘੱਟ ਕਿਸੇ ਨੇ ਬੱਚੀ ਦੇਣੀ, ਇੰਨੀ ਚੰਗੀ ਬੱਚੀ ਆ।
ਸਹੀ।
ਉਹ ਨਹੀਂ ਗੱਲ ਹੈ, ਹੱਥ ਨੂੰ ਤਾਂ ਲੇਵਾ ਫਾਸ ਜਾਣਾ ਲੈ।
ਅੱਛਾ।
ਹਾਂ, ਕਿਉਂਕਿ ਚੁਆਈ ਚੁਈ ਆਦਾ ਉਹੀ ਅਗਲਾ ਸ਼ੱਕ ਨਾ ਕਰਦੇ ਨਾ ਵੀ ਇਹਦੇ ਧਾਰ ਵੀ ਨਹੀਂ ਹੁੰਦੀ, ਬੁੱਬੀ ਹੁੰਦੀ ਆ।
ਠੀਕ ਆ। ਬਹੁਤ ਠੀਕ ਆ ਬਾਈ।
ਲੈ ਫੁੱਲ ਵੱਡੀ ਵਹਿੜ ਆ ਬਾਈ।
ਸਹੀ ਗੱਲ ਆ,
ਵੀਡੀਓ ਵੀ ਹੈਗੀ ਆਪਣਾ ਤਾਜੀ ਸੂਈ ਦੀ, ਐ ਨਹੀਂ ਗੱਲ ਲਗਾਣਾ ਕੋਈ ਹੁਣ ਨਿੱਕੀ ਹੋਊ, ਤਾਜੀ ਸੂਈ ਦੀ ਆਪਣੇ ਵੀਡੀਓ ਲੈ ਕੇ ਆਇਆ ਉਹਨਾਂ ਤੋਂ, ਜੇਰ ਜੂਰ ਪਈ ਦੀ ਸਾਰੇ ਕਾਹਦੀ ਦੀ ਹੈਗੀ ਆ।
ਸਹੀ ਗੱਲ, ਬਹੁਤ ਠੀਕ ਆ। ਓਕੇ, 2 ਨੰਬਰ ਬਾਈ, ਕਿਹੜਾ ਸੂਆ?
ਇਹ ਪਲੂਨ ਨੇ 20 ਕਿਲੋ ਦੁੱਧ ਦਿੱਤਾ ਵੀਰੇ, ਦੂਜਾ ਸੂਆ ਸੂੰਦੀ ਆ, 7 ਮਹੀਨੇ ਦੀ ਗੱਭਣ, ਚਾਰ ਦੰਦ ਦਾ ਮੂੰਹ।
ਠੀਕ ਆ,
ਦੁੱਧ ਹੁਣ ਡਰਾਈ ਕਰਤੀ 15 ਨੂੰ, ਥਾਂ ਦੀ ਫੁੱਲ ਗਾਰੰਟੀ ਹੋਊ।
ਦੁੱਧੋਂ ਡਰਾਈ ਆ, ਮੂੰਹ ਚਾਰ ਦੰਦ ਆ ਤੇ ਬਾਲ ਚੰਗੀ ਆ ਹਨਾ ਯਾਰ?
ਝੋਲੀ ਝਾਲੀ ਬਹੁਤ ਚੰਗਾ, ਥਣ ਬਹੁਤ ਚੰਗਾ। ਬਹੁਤ ਚੰਗਾ ਬਈ।
ਤਾਜੀ ਦਾ ਬਾਈ ਨੇ ਰਿਕਾਰਡ ਆ ਜਿਹੜਾ ਬਹੁਤ ਚੰਗਾ ਦੱਸਿਆ।
20 ਕਿਲੋ ਦਾ ਬਾਈ।
ਬੜਾ ਚੰਗਾ, ਥਣਾਂ ਥੁਣਾਂ ਦੀ ਗਾਰੰਟੀ ਆ।
ਹਾਂ, ਫੁੱਲ ਗਾਰੰਟੀ ਹੈ ਬਾਈ। ਮੂੰਹ ਮਾ ਬਹੁਤ ਸੋਹਣਾ ਗਾ।
ਖੋਲ ਦੇ ਬਾਈ, ਤੋਰ ਕੇ।
ਤੋਰ ਦਿੰਦੇ ਆ ਬਾਈ।
ਫੇਸ ਬੜਾ ਪਿਆਰਾ, ਦੰਦਾਂ 'ਚ ਵੈੜ ਆ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਤੇ ਸਾਰੀਆਂ ਬਲ ਢਿੱਲਾਂ ਕੱਢੂ ਮੌਕੇ ਤੇ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਗੱਬਣ ਆ, ਚੈੱਕ ਪਾਸ।
ਜਾਨ ਨੂੰ ਫੁੱਲ ਆ, ਪ੍ਰਿੰਟ ਜ਼ਿਆਦਾ ਵਾਲੀ ਵਿੱਚ।
ਕਰਵਾ ਲੈ ਚੈੱਕ।
ਚੈੱਕ ਕਰਾ ਕੇ ਲਿਜਾਵੇ ਵੀ ਆਪਣੇ ਘਰੇ। ਉਹ ਨਹੀਂ ਗੱਲ।
ਬੜਾ ਪਿਆਰਾ ਤੋਰਾ ਤਾਰਾ ਚੰਗਾ ਬੈੜਦਾ ਬਾਈ। ਤੇ ਕੀ ਮੁੱਲ ਆ ਜਾਇਜ਼ ਜਾਨ?
ਇਹ ਬਾਈ 43,000 ਦੀ ਦੇ ਦਾਂਗੇ ਬਾਈ ਯਾਰ।
ਮਾਨਤਾਨ ਹੋ ਜੂ?
ਹੋ ਜੂ ਬਾਈ।
43,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਲ ਢਿੱਲਾਂ ਤੋਂ ਐਸਟੀਮੇਟ ਲਾ ਲਿਓ ਬਈ, ਦੁੱਧ ਵਾਕਈ ਚੰਗਾ ਦਿੱਤਾ ਹੋਊਗਾ। ਜਿਹੜੇ ਹਿਸਾਬ ਨਾਲ ਢਿੱਲਾਂ ਨਾ, ਲੇਵਾ ਬਹੁਤ ਸੋਹਣਾ ਬਣਾਊਗੀ।
ਇਹ ਆਈ ਕਰਕੇ ਡਰਦੇ ਡਾਕਟਰ, ਠੰਡੀ ਠੰਡੀ ਬਹੁਤ ਆ ਇਹ।
ਤੇ ਸਾਂਭਣੀ ਜ਼ਰੂਰ ਪਊਗੀ, ਉਹੋ ਜਿਹਾ ਮੁੱਲ ਆ ਬਾਈ ਹਨਾ। ਤੇ ਜਿਹੜਾ ਰੇਟ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਜਾਇਜ਼ ਹੀ ਆ।
ਵਹਿੜਾਂ ਬਾਈ ਕੋਲੇ ਦੋ ਸੀ, ਦੋਨੇ ਦਿਖਾਤੀਆਂ। ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।